ਜਥੇਦਾਰਾਂ ਦੇ ਵੀ ਪੈਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫਿਸਲਦੇ ਨਜ਼ਰ ਆਏ ਵੀ ਇਹ ਕੌਣ ਹੁੰਦੇ ਨੇ ਜਥੇਦਾਰ ਅਕਾਲੀ ਦਲ ਦੇ ਬਰੋਬਰ ਇੱਕ ਟੀਮ, ਇੱਕ ਕਮੇਟੀ ਬਣਾਉਣ ਵਾਲੇ, ਇੱਕ ਅਕਾਲੀ ਦਲ ਨਵਾਂ ਖੜਾ ਕਰਨ ਵਾਲੇ। ਇਹ ਨੇ ਅਕਾਲੀ ਫੂਲਾ ਸਿੰਘ ਵਾਲੀ ਬੜਕ ਤਾਂ ਮਾਰ ਬੈਠੇ, ਪਰ ਹੁਣ ਲੱਤਾਂ ਕਿਹਦੀਆਂ ਲਿਆਉਣ, ਹਿੰਮਤ ਕਿੱਥੋਂ, ਜਿਗਰਾ ਕਿੱਥੋਂ ਲੈ ਕੇ ਆਉਣ?
ਹੂੰ
ਇੱਕ ਪਰਿਵਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਸਾਰਾ ਪੰਥ ਹੀ ਰੋੜ ਦਿੱਤਾ।
ਜੀ
ਅੱਜ ਉਸੇ ਦਮਦਮੀ ਟਕਸਾਲ ਦੇ ਉੱਤੇ ਇੱਕ ਏਡਾ ਬੌਣੇ ਕੱਦ ਦਾ ਬੰਦਾ ਲਿਆ ਕੇ ਬਣਾ ਦਿੱਤਾ ਜਾਂਦਾ ਹਰਨਾਮ ਸਿੰਘ ਵਰਗਾ ਨੂੰ। ਜੇ ਦਿੱਲੀ ਜਾ ਕੇ ਕਨਵੈਨਸ਼ਨ ਕਰ ਸਕਦੇ ਆ ਕਿ ਇਸ ਤਰ੍ਹਾਂ ਦਾ ਸੱਦਾ, ਮੈਂ ਤਾਂ ਬੇਨਤੀ ਕਰ ਸਕਦੇ ਆ ਆਪਣੀਆਂ ਗੱਲਾਂ ਤੋਂ। ਇਹ ਜਥੇਦਾਰ ਵੀ ਭਗੌੜਾ ਹੋ ਚੁੱਕਿਆ, ਜਿਹੜੇ ਵੱਡੇ ਦਮਗਜੇ ਮਾਰ ਚੁੱਕਿਆ ਸੀ ਜਥੇਦਾਰ ਉਸ ਦਿਨ ਗਿਆਨੀ ਰਘਬੀਰ ਸਿੰਘ।
ਹੂੰ
ਮੈਂ ਤਾਂ ਫਿਰ ਭਗੌੜੇ ਕਹੂੰ, ਕਿਉਂਕਿ ਉਹ ਕਦੀ ਉਹ ਵਿਦੇਸ਼ ਦੌਰਿਆਂ ਤੇ ਨਿਕਲੇ ਹੋਏ ਨੇ, ਉਹ ਠੰਡੀਆਂ ਹਵਾਵਾਂ ਦਾ ਆਨੰਦ ਮਾਣ ਰਹੇ ਨੇ।
ਹੂੰ ਭਾਈ ਬਲਵੰਤ ਸਿੰਘ ਗੋਪਾਲਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਸਰਦਾਰ ਨਿਸ਼ਾਨ ਸਿੰਘ ਜੀ, ਧੰਨਵਾਦ ਜੀ।
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ ਭਾਈ ਗੋਪਾਲਾ ਸਾਹਿਬ ਹੈਗੇ ਨੇ, ਗੱਲ ਕਰਨ ਜਾ ਰਹੇ ਹੈਗੇ ਆ। ਜਿਵੇਂ ਸਿੱਖ ਮਸਲੇ ਤੇ ਸਿੱਖ ਮੁੱਦੇ ਜਿਹੜੇ ਹੈਗੇ ਨੇ ਬਹੁਤ ਗੰਭੀਰ ਹੈਗੇ ਨੇ, ਜਿਵੇਂ ਪਿਛਲੇ ਸਮੇਂ ਦੇ ਵਿੱਚ ਸਿੱਖ ਸਿਆਸਤ ਦੇ ਵਿੱਚ, ਸਿੱਖ ਕਾਰਜਾਂ ਦੇ ਵਿੱਚ ਬਹੁਤ ਵੱਡਾ ਨਿਗਾਰ ਆਇਆ ਹੈ। ਸੋ ਉਸੇ ਮੁੱਦੇ ਤੇ ਗੱਲਬਾਤ ਕਰਨ ਲੱਗੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਈ ਸਾਹਿਬ ਜੀ, ਪਹਿਲਾ ਸਵਾਲ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਅਕਾਲ ਤਖਤ ਸਾਹਿਬ ਤੋਂ ਜਿਹੜਾ ਦੋ ਦਸੰਬਰ ਨੂੰ ਫੈਸਲਾ ਸੁਣਾਇਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਤੇ ਬਾਗੀਆਂ ਦੇ ਲਈ,
ਜੀ ਜੀ
ਉਸ ਤੋਂ ਬਾਅਦ ਇੱਕ ਪੰਥ ਦੇ ਵਿੱਚ ਬੜਾ ਵੱਡਾ ਖਲਾਰਾ ਪੈ ਚੁੱਕਿਆ ਹੈ।
ਜੀ
ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਲਾਹ ਦੇਣਾ, ਕਹਿੰਦੇ ਵੀ ਜਥੇਦਾਰ ਨੂੰ ਇੱਕ ਵਾਰੀ ਕਹਿੰਦੇ ਲੈ ਕੇ ਆਉਂਦੇ ਐ ਟਾਂਗੇ ਤੇ ਬੜੇ ਸ਼ਿੰਗਾਰ ਤੇ, ਲੇਕਿਨ ਜਦੋਂ ਲਾਹੁੰਦੇ ਐ ਫਿਰ ਰਿਕਸ਼ੇ ਤੇ ਹੀ ਤੋਰ ਦਿੰਦੇ ਹੈਗੇ।
ਜੀ ਜੀ।
ਤੇ ਭਾਈ ਸਾਹਿਬ ਜੀ, ਇਹ ਜਿਹੜਾ ਸਿਸਟਮ ਹੈ, ਸਿੱਖ ਮਸਲਾ ਹੈਗਾ ਇੰਨਾ ਵੱਡਾ, ਇਹਨੂੰ ਕਿਵੇਂ ਵੇਖਦੇ ਹੋ?
ਦਰਅਸਲ ਸਰਦਾਰ ਨਿਸ਼ਾਨ ਸਿੰਘ ਜੀ, ਬੜੀ ਤਰਾਸਦੀ ਦੀ ਗੱਲ ਆ ਕਿ ਜੋ ਅੱਜ ਹਾਲਾਤ ਨੇ ਸਿੱਖਾਂ ਦੇ, ਮੈਨੂੰ ਨਹੀਂ ਲੱਗਦਾ ਕਦੇ ਹਿਸਟਰੀ ਦੇ ਵਿੱਚ ਕਦੇ ਇਸ ਤਰ੍ਹਾਂ ਅੱਗੇ ਵੀ ਕਦੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣਗੇ ਸਿੱਖ ਕੌਮ ਦੇ।
ਜੀ ਜੀ
ਪਹਿਲੀ ਗੱਲ ਤਾਂ ਇਹ ਆ ਕਿ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇਹਨਾਂ ਨੂੰ ਬਾਦਲਾਂ ਨੂੰ ਸੱਦਿਆ
ਹਾਂਜੀ
ਤੇ ਬੜਾ ਲੰਬਾ ਟਾਈਮ ਲੰਘ ਗਿਆ।
ਹੂੰ
ਕੌਮ ਦੇ ਵਾਰ-ਵਾਰ ਕਹਿਣ ਤੇ, ਦਬਾਅ ਬਣਾਉਣ ਤੇ, ਉਹਦੇ 'ਚ ਕਮੇਟੀਆਂ ਬਣਾਈਆਂ ਗਈਆਂ, ਕਈ ਕੁਛ ਬਣਾਇਆ ਗਿਆ। ਜਦੋਂ ਕਿ ਕੋਈ ਬੰਦਾ ਵੀ ਦੋਸ਼ ਕਰਦਾ ਸੀ ਨਾ, ਕਿਸੇ ਕਿਸਮ ਦੀ ਧਾਰਮਿਕ ਅਵਗਿਆ ਗਲਤੀ ਕਰਦਾ ਹੈ, ਤਾਂ ਉਹਨੂੰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੱਕ ਉਸ ਦੀ ਰਿਪੋਰਟ ਜਾਂਦੀ ਆ, ਉਦੋਂ ਤੱਕ ਅਕਾਲ ਤਖਤ ਸਾਹਿਬ ਉਹਦੀ ਕਮੇਟੀ ਬਣਾ ਕੇ
ਜੀ,
ਉਹਨੂੰ ਜਾਂਚ ਦਾ ਟਾਈਮ ਦੇ ਕੇ ਤੇ ਉਹਨੂੰ ਤੁਰੰਤ ਬੁਲਾ ਲਿਆ ਜਾਂਦਾ ਮਹੀਨੇ ਦੇ ਅੰਦਰ ਅੰਦਰ, ਕੋਈ ਵੀ ਵਿਅਕਤੀ ਹੋਵੇ।
ਜੀ। ਹੂੰ।
ਪਰ ਬਾਦਲਾਂ ਦਾ ਇੰਨਾ ਕਬਜ਼ਾ ਸ੍ਰੀ ਅਕਾਲ ਤਖਤ ਸਾਹਿਬ ਤੇ ਤੇ ਸਾਡੀਆਂ ਧਰਮ ਦੀਆਂ ਸੰਸਥਾਵਾਂ ਦੇ ਉੱਤੇ ਹੋ ਗਿਆ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰਨ ਲਈ ਇੰਨਾ ਲੰਬਾ ਟਾਈਮ ਲੱਗ ਗਿਆ।
ਹੂੰ। ਹੂੰ।
ਠੀਕ ਆ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜੇ ਤਲਬ ਹੀ ਕੀਤਾ ਤਾਂ ਬੜੇ ਇੱਕ ਬੜੇ ਜੋਸ਼ੀਲੇ ਢੰਗ ਨਾਲ, ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਬਹੁਤ ਚੜ੍ਹਦੀ ਕਲਾ ਵਾਲੀ ਅਦਾਲਤ ਲੱਗੀ ਹੈ, ਉਹ ਵੀ ਸ਼ਾਇਦ ਹਿਸਟਰੀ 'ਚ ਪਹਿਲੀ ਵਾਰ ਇਸ ਤਰ੍ਹਾਂ ਦੀ ਅਦਾਲਤ ਲੱਗੀ ਆ।
ਜੀ। ਜੀ।
ਇਹ ਸਾਰੀ ਜਿਹੜੀ ਆ ਬਾਦਲਾਂ ਦੀ ਸਾਬਕਾ ਕੈਬਨਿਟ ਤੇ ਉਹਨਾਂ ਦਾ ਸਾ ਵਿੱਚ ਅਕਾਲੀ ਦਲ ਦੇ ਵੱਡੇ ਵੱਡੇ ਅਹੁਦੇਦਾਰ ਤੇ ਸਾਰੇ ਸਮੇਤ ਸੁਖਬੀਰ ਦੇ ਸਾਰੇ ਸੱਦ ਕੇ ਖੜੇ ਕਰ ਲਏ ਗਏ ਔਰ ਸਖਤੀ ਨਾਲ ਉਹਨਾਂ ਨੂੰ ਤਾੜਨਾ ਕੀਤੀਆਂ ਗਈਆਂ, ਆਦੇਸ਼ ਜਾਰੀ ਹੋਏ।
ਹਾਂਜੀ। ਹੂੰ।
ਪਰ ਜਦੋਂ ਸਜ਼ਾ ਸੁਣਾਉਣ ਸਾਰਾ ਪ੍ਰੋਗਰਾਮ ਇੰਨਾ ਤੇਜ਼ੀ ਨਾਲ ਚਲਾ ਕੇ, ਇੰਨਾ ਗਰਮਜੋਸ਼ੀ ਦੇ ਨਾਲ ਸੰਗਤਾਂ ਜੈਕਾਰੇ ਛੱਡ ਰਹੀਆਂ ਸੀ, ਕੌਮ ਵੇਖ ਰਹੀ ਸੀ, ਕੌਮ ਨਹੀਂ ਪੂਰੀ ਦੁਨੀਆ ਦੇ ਲੋਕ ਦੇਖ ਰਹੇ ਸੀ ਉਸ ਦਿਨ ਅਕਾਲ ਤਖਤ ਸਾਹਿਬ ਦੀ ਇਸ ਜਿਹੜੀ ਅਦਾਲਤ ਨੂੰ ਵੀ ਧਰਮ ਦੀ ਅਦਾਲਤ ਲੱਗੀ ਆ ਔਰ ਵੀ ਇਸ ਤਰ੍ਹਾਂ ਦੇ ਵੀ ਸਿੱਖ ਫੈਸਲੇ ਲੈ ਸਕਦੇ ਆ।
ਜੀ। ਜੀ।
ਪਰ ਜਦੋਂ ਫੈਸਲਾ ਸੁਣਾਉਣ ਤੇ ਗੱਲ ਆਈ ਤਾਂ ਜਥੇਦਾਰਾਂ ਦੇ ਵੀ ਪੈਰ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਸ਼ੀਲ ਤੋਂ ਫਿਸਲਦੇ ਨਜ਼ਰ ਆਏ।
ਹੂੰ। ਹੂੰ।
ਉੱਥੇ ਧਾਰਮਿਕ ਸਜ਼ਾ ਦੇ ਨਾਲ ਹੀ ਜਿਹੜੀਆਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਲਾ ਕੇ ਸਜ਼ਾਵਾਂ, ਉਹ ਸਜ਼ਾ ਨਹੀਂ ਕਹਿੰਦਾ, ਉਹ ਤਾਂ ਨਿੱਤ ਦਾ ਇੱਕ ਨਿਤਨੇਮ ਆ, ਸਿੱਖ ਰੂਟੀਨ ਦੇ ਵਿੱਚ ਉਹ ਸਾਰੀਆਂ ਸੇਵਾਵਾਂ ਕਰਦੇ ਜਿਹੜੀਆਂ ਉਹਨਾਂ ਨੂੰ ਤਨਖਾਹ ਲੱਗੀ ਉੱਥੇ।
ਹਾਂਜੀ।
ਤੇ ਉਸ ਦਿਨ ਤੋਂ ਇਸ ਲਾਣੇ ਨੂੰ, ਸੁਖਬੀਰ ਪਰਿਵਾਰ ਨੂੰ, ਬਾਦਲ ਪਰਿਵਾਰ ਨੂੰ ਜਿਹੜੀ ਵੱਡੀ ਤਕਲੀਫ ਹੋਈ ਆ, ਉਹਨਾਂ ਦੇ ਉੱਤੋਂ ਜਿਹੜਾ ਪਰਿਵਾਰ ਦੇ ਕੋਲੋਂ ਫਖਰੇ ਕੌਮ ਤੇ ਪੰਥ ਰਤਨ ਦੇ ਜਿਹੜੇ ਅਵਾਰਡ ਵਾਪਸ ਲੈ ਲਏ ਗਏ।
ਹੂੰ। ਹਾਂਜੀ।
ਇੱਕ ਤਾਂ ਇਹ ਗੱਲ ਆ।
ਹੂੰ।
ਦੂਸਰਾ, ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਉੱਥੇ ਜਥੇਦਾਰਾਂ ਨੇ ਜਿਹੜੀ ਅਕਾਲੀ ਦਲ ਦੇ ਬਰਾਬਰ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ,
ਹਾਂਜੀ।
ਉਹਦਾ ਵੀ ਇੱਕ ਬਹੁਤ ਵੱਡਾ ਉਹਨਾਂ ਨੂੰ ਦੁੱਖ ਲੱਗਿਆ ਵੀ ਇਹ ਕੌਣ ਹੁੰਦੇ ਨੇ ਜਥੇਦਾਰ ਅਕਾਲੀ ਦਲ ਦੇ ਬਰੋਬਰ ਇੱਕ ਟੀਮ, ਇੱਕ ਕਮੇਟੀ ਬਣਾਉਣ ਵਾਲੇ, ਇੱਕ ਅਕਾਲੀ ਦਲ ਨਵਾਂ ਖੜਾ ਕਰਨ ਵਾਲੇ।
ਹੂੰ ਹੂੰ।
ਠੀਕ ਆ। ਉਹਦੇ ਉੱਤੇ ਰੇੜਕਾ ਪੈ ਗਿਆ ਮੁੜ ਕੇ, ਉਹਦੇ ਤੇ ਧਾਮੀ ਸਾਹਿਬ ਨੂੰ ਜਿਹੜੇ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਨੂੰ, ਉਹਦੇ ਤੇ ਦਬਾਅ ਬਣਾਇਆ ਜਾਣ ਲੱਗਾ, ਕਦੀ ਸਰਦਾਰ ਕਿਰਪਾਲ ਸਿੰਘ ਬਡੂੰਗਰ ਤੇ ਦਬਾਅ ਬਣਾਇਆ। ਫਿਰ ਇੱਥੇ ਬਸ ਨਹੀਂ, ਮੈਂ ਕਹਿਣਾ ਹੈ ਕਿ ਤਕਲੀਫ ਕਿੱਡੀ ਵੇਖੋ ਹੋਈ ਹੈ। ਉੱਥੇ ਇੱਕ ਮਹਾਨ ਸ਼ਹੀਦ ਦੀ ਬੇਟੀ, ਜਿਸ ਪਰਿਵਾਰ ਦਾ ਨਾਂ ਖਾਲਸਾ ਪੰਥ ਵਿੱਚ ਸੁਨਹਿਰੀ ਅੱਖਰਾਂ ਵਿੱਚ ਹਿਸਟਰੀ 'ਚ ਦਰਜ ਆ, ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਪੋਤਰੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਜੂਝ ਕੇ ਔਰ ਭਾਰਤ ਦੀ ਆਰਮੀ ਦਾ ਡਟ ਕੇ ਮੁਕਾਬਲਾ ਕਰਕੇ ਸ਼ਹਾਦਤ ਦਾ ਪ੍ਰੇਮ ਪਿਆਲਾ ਪੀਣ ਵਾਲੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ, ਜੋ ਕਿ All India Sikh Students Federation ਦੇ ਪ੍ਰਧਾਨ ਸੀ, ਉਹਨਾਂ ਦੀ ਸਪੁੱਤਰੀ ਬੀਬੀ ਸਤਵੰਤ ਕੌਰ ਜੀ ਅੱਜ ਕੱਲ੍ਹ ਉਹ ਜੋ ਐਜੂਕੇਸ਼ਨ ਵਿਭਾਗ ਦੇ ਵਿੱਚ ਬਤੌਰ ਡਾਇਰੈਕਟਰ ਸੇਵਾਵਾਂ ਨਿਭਾ ਰਹੇ ਨੇ।
ਜੀ। ਹਾਂਜੀ। ਜੀ। ਹੂੰ। ਜੀ। ਹੂੰ ਹੂੰ।
ਉਹਨਾਂ ਨੂੰ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਦੇ ਵਿੱਚ ਨਾਂ ਸ਼ਾਮਲ ਕਰ ਲਿਆ।
ਹੂੰ।
ਇਸ ਗੱਲ ਤੋਂ ਬੜੀ ਤਕਲੀਫ ਹੋਈ ਇਹਨਾਂ ਦੇ ਕੋਈ, ਮੈਂ ਤਾਂ ਟੁੱਚਲ ਜਿਹੇ ਵਿਅਕਤੀ ਕਹੂੰਗਾ, ਪਹਿਲੋਂ ਬੋਲਿਆ ਉਹ ਜਿਹੜਾ ਮਹੇਸ਼ੀ ਗਰੇਵਾਲ ਆ, ਉਹਨੇ ਬੜੀ ਬਕਵਾਸ ਕੀਤੀ।
ਜੀ। ਹਾਂਜੀ।
ਫਿਰ ਇੱਥੇ ਹੀ ਨਹੀਂ, ਉਹ ਬੀਬੀ ਜੀ ਨੂੰ, ਬੀਬੀ ਸਤਵੰਤ ਕੌਰ ਨੂੰ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚੋਂ, ਐਡਾ ਵੱਡਾ ਅਦਾਰਾ ਸਿੱਖਾਂ ਦੀ ਇੱਕ ਮਿੰਨੀ ਪਾਰਲੀਮੈਂਟ ਜਿਸ ਨੂੰ ਮੰਨਿਆ ਜਾਂਦਾ, ਤੇ ਪੁਲਿਸ ਦੀ ਇੰਨੀ ਹਿੰਮਤ ਵੇਖੋ ਕਿ ਉਹਨਾਂ ਨੇ ਏਡੇ ਵੱਡੇ ਮਹਾਨ ਸ਼ਹੀਦ ਦੀ ਬੇਟੀ ਆ, ਪੰਥਕ ਪਰਿਵਾਰ ਆ, ਉਹਨਾਂ ਦੀ ਬੜਾ ਵੱਡਾ ਇਤਿਹਾਸ ਦੇ ਵਿੱਚ ਨਾਂ ਆ, ਜਗ੍ਹਾ ਆ, ਉਸ ਬੀਬੀ ਜੀ ਨੂੰ ਥਾਣੇ ਬੁਲਾ ਕੇ ਪੁੱਛਗਿੱਛ ਕਰਨੀ, ਹਨਾ, ਇਹ ਛੋਟੀਆਂ ਗੱਲਾਂ ਨਹੀਂ।
ਹਾਂਜੀ। ਜੀ। ਹੂੰ ਹੂੰ
ਤਕਲੀਫ ਸੀ ਉਹਨਾਂ ਨੂੰ ਕਿ ਬੀਬੀ ਜੀ ਇਸ ਪਰਿਵਾਰ ਆ ਗਿਆ ਵਿੱਚ ਅਕਾਲੀ ਦਲ ਚ। ਬਹੁਤ ਬੰਦਿਆਂ ਨੂੰ ਉਹਦੇ ਚ ਤਕਲੀਫ ਆ, ਮੈਂ ਨਾਂ ਨਹੀਂ ਲੈਣਾ, ਬੜਿਆਂ ਬੰਦਿਆਂ ਦੇ ਨਾਂ ਨੇ ਜਿਨ੍ਹਾਂ ਨੂੰ ਇਸ ਗੱਲ ਦੀ ਬਹੁਤ ਜੈਲਸੀ ਹੋਈ ਆ ਕਿ ਇਹੋ ਜਿਹੇ ਸ਼ਹੀਦ ਪਰਿਵਾਰਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕਰ ਲਿਆ ਗਿਆ।
ਹੂੰ ਹੂੰ
ਬਹੁਤ ਫੇਰ ਇਹ ਗੱਲ ਇੱਥੇ ਹੀ ਰੁਕੀ ਨਹੀਂ ਗੀ, ਹੋਰ ਵੀ ਬੜੇ ਜਾਣੇ ਬੋਲੇ ਨੇ ਉਹਦੇ ਤੇ, ਹਨਾ। ਆਹ ਦਲਜੀਤ ਚੀਮਾ ਇੱਕ ਦਿਨ ਕਹਿ ਰਿਹਾ ਸੀ ਕਿ ਉਹ ਬੀਬੀ ਜੀ ਰਿਜ਼ਾਈਨ ਕਰ ਜਾਣ ਜੇ ਉਹਨਾਂ ਨੇ ਸੇਵਾਵਾਂ ਕਰਨੀਆਂ, ਹਨਾ।
ਜੀ।
ਇਹੋ ਜਿਹੇ ਬੰਦੇ ਜਿਨ੍ਹਾਂ ਦਾ ਕਿਰਦਾਰ ਕੀ ਹੈ, ਜਿਨ੍ਹਾਂ ਦੀ ਚੀਚੀ ਤੇ ਲਹੂ ਨਹੀਂ ਲੱਗਿਆ, ਦੇਣ ਕੀ ਉਹਨਾਂ ਦੀ ਪੰਥ ਨੂੰ, ਅਕਾਲੀ ਦਲ ਨੂੰ ਕੀ ਦੇਣ ਆ? ਉਹ ਲੋਕ ਅੱਜ ਅਕਾਲੀ ਦਲ ਦੇ ਸਾਰਾ ਕੁਝ ਸਰਵੇ ਸਰਵਾ ਉਹ ਆਂਦੇ ਅਸੀਂ ਮਾਲਕ ਆ।
ਹੂੰ।
ਫਿਰ ਦੇਖੋ ਕਿ ਬੜੀ ਵੱਡੀਆਂ ਇਹ ਗੱਲਾਂ ਛੋਟੀਆਂ ਨਹੀਂ ਗੀਆਂ, ਤਕਲੀਫ ਵੱਧਦੀ ਗਈ ਉਸ ਦਿਨ ਤੋਂ, ਹਨ।
ਹੂੰ।
ਕਈ ਗੱਲਾਂ ਹੋਈਆਂ ਨੇ ਉਹਦੇ ਵਿੱਚ। ਸਭ ਤੋਂ ਵੱਡੀ ਗੱਲ ਤੇ ਇਹ ਸੀ ਕਿ ਬੀਬੀ ਜੀ ਨੂੰ ਇਸ ਕਿਸੇ ਤਰੀਕੇ ਦੇ ਵਿੱਚੋਂ, ਇਸ ਕਮੇਟੀ ਦੇ ਵਿੱਚੋਂ ਪਾਸੇ ਕੀਤਾ ਜਾਵੇ, ਬੜਾ ਦੁੱਖ ਲੱਗਿਆ ਕਈਆਂ ਨੂੰ।
ਹੂੰ।
ਫਿਰ ਵੇਖੋ ਕਿ ਸਮੇਂ ਦੇ ਨਾਲ ਇਹ ਗੱਲ ਰੁਕੀ ਨਹੀਂ ਗਈ, ਚੱਲਦੀ ਚੱਲਦੀ ਅੱਗੇ ਚੱਲਦੀ ਗਈ ਆ ਕਿ ਅੱਜ ਧਾਮੀ ਸਾਹਿਬ ਨੂੰ ਮਜਬੂਰਨ ਸ਼੍ਰੋਮਣੀ ਕਮੇਟੀ ਤੋਂ ਵੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਪੈ ਰਿਹਾ।
ਜੀ। ਜੀ।
ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ ਉਹਨਾਂ ਨੇ। ਕਿਰਪਾਲ ਸਿੰਘ ਜੀ ਬਡੂੰਗਰ ਬੜੇ ਸੁਲਝੇ ਹੋਏ ਪ੍ਰੋਫੈਸਰ ਨੇ, ਵਿਦਵਾਨ ਨੇ, ਉਹਨਾਂ ਨੇ ਵੀ ਆਪਣਾ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ।
ਹੂੰ।
ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਧੱਕੇ ਦੇ ਨਾਲ ਉਹਨਾਂ ਨੂੰ ਤਖਤ ਸਾਹਿਬ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਲਾਂਭੇ ਕਰ ਦੇਣਾ,
ਹੂੰ।
ਇਹ ਬਹੁਤ ਛੋਟੀਆਂ ਗੱਲਾਂ ਨਹੀਂ ਗੀਆਂ, ਇਹ ਬੜੀਆਂ ਸੋਚਣ ਵਾਲੀਆਂ ਤੇ ਇੱਕ ਗੰਭੀਰਤਾ ਨਾਲ ਵਿਚਾਰ ਕਰਨ ਵਾਲੀ ਗੱਲ ਆ ਕਿ ਇਹ ਸਾਰਾ ਕੁਝ ਕਿਸ ਦੇ ਇਸ਼ਾਰਿਆਂ ਤੇ ਹੋ ਰਿਹਾ ਹੈ, ਕਿਉਂ ਸਾਰਾ ਕੁਝ ਵਾਪਰ ਰਿਹਾ ਹੈ। ਵੇਖੋ ਕਿ ਇੰਨਾ ਵੱਡਾ ਘਾਣ ਪੰਜਾਬ ਦਾ ਕਦੀ ਨਹੀਂ, ਮੈਂ ਤਾਂ ਘਾਣ ਲਫ਼ਜ਼ ਵਰਤ ਰਿਹਾ ਹਾਂ ਕਿ ਅਕਾਲੀ ਦਲ ਦਾ ਟੁੱਟ ਜਾਣਾ, ਅਕਾਲੀ ਦਲ ਨੂੰ ਸਾਰੀ ਦੀ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਕੈਬਨਿਟ ਨੂੰ, ਅਕਾਲੀ ਦਲ ਨੂੰ ਚੰਗੇ ਚੰਗੇ ਅਹੁਦਿਆਂ ਤੱਕ, ਇੱਥੋਂ ਤੱਕ ਕਿ ਪ੍ਰਧਾਨ ਤੱਕ ਸਾਰਿਆਂ ਨੂੰ ਤਨਖਾਹੀਏ ਕਰਾਰ ਮਿਲ ਜਾਣੇ ਅਕਾਲ ਤਖਤ ਸਾਹਿਬ ਤੋਂ, shiromani gurdwara ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵਿੱਚ ਤਲਬ ਹੋ ਜਾਣਾ।
ਹੂੰ। ਹੂੰ।
ਹਾਂਜੀ, ਤੇ ਇੱਥੇ ਹੀ ਗੱਲ ਨਹੀਂ ਕਿ ਰੁਕੀ, ਬਹੁਤ ਕੁਛ ਵਾਪਰ ਗਿਆ ਕਿ ਇਹ ਸਾਰਾ ਕੁਛ। ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਮੈਂ ਤਾਂ ਗਿਆਨੀ ਰਘਬੀਰ ਸਿੰਘ ਜੀ ਦੀ ਸੋਚ ਤੋਂ ਹੈਰਾਨ ਆ ਵੀ ਉਹਨਾਂ ਤੇ ਅਜਿਹਾ ਕੀ ਦਬਾਅ ਬਣਾਇਆ ਜਾ ਰਿਹਾ, ਨਾ ਤੇ ਉਹ ਫੈਸਲਾ ਲੈਣ ਦੀ ਸਮਰੱਥਾ 'ਚ ਖੜਦੇ ਨੇ, ਵੀ ਉਹਨਾਂ ਨੂੰ ਚਾਹੀਦਾ ਕੋਈ ਅੱਜ ਵੀ ਹੌਸਲੇ ਦੇ ਨਾਲ ਉਹ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ, ਤਾਂ ਉਹ ਕਰੜੇ ਹੋ ਜਾਣ।
ਜੀ। ਹੂੰ। ਭਾਈ ਸਾਹਿਬ ਜੀ, ਇੱਥੇ ਇੱਕ ਸਵਾਲ ਹੈ, ਜਥੇਦਾਰ ਅਕਾਲ ਤਖਤ ਸਾਹਿਬ ਅਕਾਲੀ ਫੂਲਾ ਸਿੰਘ ਵੀ ਹੁੰਦੇ ਸੀਗੇ, ਲੇਕਿਨ ਉਹਨਾਂ ਦੀ ਉੱਚ ਪਦਵੀ ਹੈ ਇੰਨੀ ਵੱਡੀ ਸਿੱਖਾਂ ਦੀ ਸਿਰਮੌਰ ਸੰਸਥਾ ਦੀ, ਫਿਰ ਇਹਨਾਂ ਬਲ ਰੱਖਦੇ ਕਿਉਂ ਨਹੀਂ?
ਜਾਂ ਤਾਂ ਜੀ
ਕਾਰਨ ਕੀ ਹੈ? ਅੰਦਰ ਸਾਜ਼ਿਸ਼ ਕੀ ਹੈ?
ਅਸਲ 'ਚ ਭਾਈ ਸਾਹਿਬ ਇਹ ਡਰੇ ਹੋਏ ਨੇ, ਦਬ ਚੁੱਕੇ ਨੇ। ਅਕਾਲੀ ਫੂਲਾ ਸਿੰਘ ਵਾਲੀ ਭੜਕ ਤਾਂ ਮਾਰ ਬੈਠੇ, ਪਰ ਹੁਣ ਲੱਤਾਂ ਕਿਹਦੀਆਂ ਲਿਆਉਣ, ਹਿੰਮਤ ਕਿੱਥੋਂ, ਜਿਗਰਾ ਕਿੱਥੋਂ ਲੈ ਕੇ ਆਉਣਾ?
ਹੂੰ।
ਮੈਂ ਤਾਂ ਫਿਰ ਸਾਫ਼ ਲਫ਼ਜ਼ ਕਹੂੰਗਾ ਨਾ
ਹੂੰ।
ਕਿ ਇਹ ਤਾਂ ਉਹ ਗੱਲ ਬਣੀ ਪਈ ਆ ਕਿ ਰੋਮ ਸੜ ਰਿਹਾ ਸੀ ਤੇ ਨੀਰੂ ਬੰਸਰੀ ਵਜਾ ਰਿਹਾ ਸੀ, ਜਥੇਦਾਰ ਖੜ ਕੇ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖ ਰਿਹਾ।
ਹੂੰ। ਹੂੰ।
ਵੇਖੋ ਕਿ ਛੋਟੇ ਹਾਲਾਤ ਨਹੀਂ, ਛੋਟੀਆਂ ਗੱਲਾਂ ਨਹੀਂ, ਬੜਾ ਸੋਚਣ ਵਾਲਾ ਸਮਾਂ ਹੈ ਕਿ ਅੱਜ ਅਮਰੀਕਾ ਵਰਗਾ ਦੇਸ਼ ਜਿਹੜਾ ਆ, ਉੱਥੋਂ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਕੋਈ ਕਿਸੇ ਤਰੀਕੇ ਨਾਲ ਬੜੇ ਵੱਡੇ ਭਾਰੇ ਕਰਜ਼ੇ ਚੁੱਕ ਕੇ ਵਿਦੇਸ਼ਾਂ ਦੇ ਵਿੱਚ ਉੱਥੇ ਕੰਮ ਕਰਨ ਲਈ, ਕਿਰਤ ਕਰਨ ਲਈ ਗਏ ਸੀ, ਉਹਨਾਂ ਚੱਕ ਕੇ ਤੇ ਡਿਪੋਰਟ ਕਰ ਦੇਣਾ।
ਜੀ।
ਉਹਨਾਂ ਨੂੰ ਫਿਰ ਜਗ੍ਹਾ ਕਿਹੜੀ ਚੁਣਨੀ ਕਿ ਸਿੱਖਾਂ ਦਾ ਕੇਂਦਰੀ ਸਥਾਨ ਅੰਮ੍ਰਿਤਸਰ ਚੁਣਿਆ ਜਾਣਾ ਅਮਰੀਕਾ ਵੱਲੋਂ, ਹਨਾ।
ਡਿਪੋਰਟ ਵੀ ਅੰਮ੍ਰਿਤਸਰ ਦੇ ਵਿੱਚ।
ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਕੀ ਸਮਝਿਆ ਇਹ ਸਾਰਾ ਕੁਝ? ਇਹ ਛੋਟੀਆਂ ਬਾਤਾਂ ਨਹੀਂ, ਇਹ ਬੜੀ ਵੱਡੀ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਿੱਖਾਂ ਨਾਲ ਸਾਰਾ ਕੁਝ ਵਾਪਰਿਆ ਹੈ। ਜਥੇਦਾਰ ਮੂਕ ਦਰਸ਼ਕ ਆ, ਕੋਈ ਜਥੇਦਾਰ ਬੋਲਿਆ ਨਹੀਂ ਕਿਸੇ ਗੱਲ ਤੇ ਵੀ। ਇੱਥੇ ਇੱਕ ਹੋਰ ਵੇਖਣ ਵਾਲੀ ਵੇਖੋ ਗੱਲ ਆ ਵੱਡੀ ਕਿ ਅੱਜ ਸ਼੍ਰੋਮਣੀ ਕਮੇਟੀ ਦੇ ਹਾਲਾਤ ਵੇਖੋ ਕੈਸੇ ਬਣ ਗਏ। ਇੱਕ ਪਰਿਵਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਸਾਰਾ ਪੰਥ ਹੀ ਰੋੜ ਦਿੱਤਾ, ਸੰਸਥਾਵਾਂ ਹੀ ਰੋੜ ਦਿੱਤੀਆਂ।
ਜੀ। ਹੂੰ। ਜੀ।
ਜੇ ਸਾਡੀ ਆਹ ਵੇਖੋ ਕਿ ਇੱਕ ਮੈਨੂੰ ਯਾਦ ਆ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨਾ ਰਾਜ ਸਭਾ ਮੈਂਬਰ ਹੁੰਦੇ ਸੀ, ਪ੍ਰਧਾਨ shiromani gurdwara ਕਮੇਟੀ ਦੇ ਪ੍ਰਧਾਨ ਹੁੰਦੇ ਆ, ਉਹ ਰਾਜ ਸਭਾ ਮੈਂਬਰ ਚੁਣ ਲਏ ਗਏ।
ਜੀ।
ਤੇ ਉਸ ਵਕਤ ਹੋਇਆ ਕੀ ਕਿ ਕਿਸੇ ਕਾਰਨ ਕਰਕੇ ਪ੍ਰਧਾਨ ਸਾਹਿਬ ਕਿਸੇ ਲੇਟ ਹੋ ਗਏ ਥੋੜੇ ਬਹੁਤੇ ਤੇ ਚੱਲ ਰਹੇ ਸੈਸ਼ਨ ਵਿੱਚ ਪਹੁੰਚ ਨਾ ਸਕੇ ਤੇ ਥੋੜੀ ਲੇਟ ਤੇ ਉਹ ਸੈਸ਼ਨ ਆਰੰਭ ਹੋਣ ਵਾਲਾ ਸੀ।
ਹੂੰ।
ਉਹ ਪਤਾ ਲੱਗਿਆ ਕਿ ਟੌਹੜਾ ਸਾਹਿਬ ਅਜੇ ਆਏ ਨਹੀਂ ਗੇ।
ਜੀ।
ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਦਸ ਮਿੰਟ ਵੇਟ ਕਰ ਲਓ।
ਹੂੰ।
ਸੋ ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ, ਉਹਦਾ ਇਹ ਮਤਲਬ ਨਹੀਂ ਸੀ ਉਹ ਰਾਜ ਸਭਾ ਮੈਂਬਰ ਸੀ,
ਹੂੰ।
ਉਹਨਾਂ ਦੀ ਸ਼ਖਸੀਅਤ ਸੀ, ਉਹਨਾਂ ਦਾ ਕੱਦ ਸੀ ਕਿ ਉਹ ਕੀ ਸੀ ਕਿ ਉਹ ਸਿੱਖਾਂ ਦੀ ਪਾਰਲੀਮੈਂਟ ਦੇ ਇੱਕ ਉਹਨਾਂ ਦੇ ਉਹ ਚੁਣੇ ਹੋਏ ਪ੍ਰਧਾਨ ਸੀ, ਬੜੀ ਵੱਡੀ ਸੰਸਥਾ ਦੇ ਮੁਖੀ ਸੀ, ਧਰਮ ਦੀ ਸੰਸਥਾ ਸਿੱਖਾਂ ਦੇ।
ਜੀ ਜੀ।
ਉਸ ਸੰਸਥਾ ਦਾ ਮਾਣ ਰੱਖਿਆ ਗਿਆ ਵੀ ਜਿੰਨਾ ਚਿਰ ਪ੍ਰਧਾਨ ਸਾਹਿਬ ਨਹੀਂ ਆ ਜਾਂਦੇ ਕੋਈ ਗੱਲ ਨਹੀਂ, ਸੈਸ਼ਨ ਰੋਕ ਲਿਆ ਜਾਵੇ, ਪਾਰਲੀਮੈਂਟ ਦਾ ਸੈਸ਼ਨ ਰੋਕਿਆ ਜਾਂਦਾ।
ਹਾਂਜੀ। ਹਾਂਜੀ।
ਅੱਜ ਦਾ ਪ੍ਰਧਾਨ ਸਾਹਿਬ ਆ, ਮੈਨੂੰ ਪਤਾ ਲੱਗਿਆ ਕਿ ਅੱਜ ਪ੍ਰਧਾਨ ਦੀ ਡੀਸੀ ਜਿਹੜਾ ਅੰਮ੍ਰਿਤਸਰ ਦਾ, ਉਹ ਗੱਲ ਸੁਣਨ ਲਈ ਤਿਆਰ ਨਹੀਂ, ਉਹਨਾਂ ਦਾ ਫੋਨ ਤੱਕ ਨਹੀਂ ਉਹਨੇ ਰਿਸੀਵ ਕੀਤਾ ਪ੍ਰਧਾਨ ਸਾਹਿਬ ਦਾ, ਧਾਮੀ ਸਾਹਿਬ ਦਾ।
ਹੂੰ। ਹੂੰ।
ਇਹ ਗੱਲਾਂ ਸਰਦਾਰ ਸਾਹਿਬ ਛੋਟੀਆਂ ਨਹੀਂ ਗੀਆਂ।
ਅੱਛਾ ਜੀ। ਹੂੰ।
ਇਹ ਜੇ ਵੇਖਿਆ ਜਾਵੇ ਤਾਂ ਇਸ ਅਹੁਦੇ ਨੂੰ ਇਹਨਾਂ ਇੱਕ ਮੈਂ ਇੱਕ ਹੋਰ ਵੱਡੀ ਗੱਲ ਦੱਸਾਂ ਕਿ ਸਾਡੀਆਂ ਏਡੀਆਂ ਵੱਡੀਆਂ ਸੰਸਥਾਵਾਂ, shiromani gurdwara ਪ੍ਰਬੰਧਕ ਕਮੇਟੀ ਜਿਹੜਾ ਬੜਾ ਵੱਡਾ ਸਿੱਖਾਂ ਨੇ ਖੂਨ ਡੋਲ ਕੇ ਹੋਂਦ ਵਿੱਚ ਲਿਆਂਦੀ ਹੋਵੇ, ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਅਕਾਲੀ ਬਾਬਾ ਫੂਲਾ ਸਿੰਘ ਵਰਗੇ ਜਰਨੈਲ ਰਹੇ ਹੋਣ।
ਹੂੰ। ਜੀ। ਹੂੰ।
ਠੀਕ ਹੈ ਜੀ, ਬੜੇ ਬੜੇ ਵੱਡੇ ਜਥੇਦਾਰ ਰਹੇ ਨੇ ਜਿਨ੍ਹਾਂ ਨੇ ਹਿੰਮਤਾਂ ਵਿਖਾਈਆਂ ਨੇ। ਸੋ ਇਹਦੇ ਤੋਂ ਬਾਅਦ ਫੇਰ ਕੀ ਹੁੰਦਾ, ਸਾਡੀ ਦਮਦਮੀ ਟਕਸਾਲ ਦੀ ਗੱਲ ਕਰ ਲਓ, ਜਿਹੜੀ ਕਿ ਖਾਲਸਾ ਪੰਥ ਦੀ ਯੂਨੀਵਰਸਿਟੀ ਹੈ ਔਰ ਸ਼ਹੀਦਾਂ ਦੀ ਮਿਸਲ ਹੈ ਔਰ ਸਿਰਲੱਥਾਂ ਦੀ ਇਹ ਜਿਹੜੀ ਹੈਗੀ ਸੀ ਟਕਸਾਲ ਸੀ, ਯੋਧਿਆਂ ਦੀ ਖਾਨ ਆ, ਜਿਸ ਦਮਦਮੀ ਟਕਸਾਲ ਨੂੰ ਯੋਧਿਆਂ ਦੀ ਖਾਨ ਦੇ ਨਾਲ ਮਾਣ ਮਿਲਿਆ ਹੋਇਆ ਜਿਸ ਸੰਸਥਾ ਤੇ ਹੈ ਵੀ ਆ, ਸੱਚ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਗੀਆਂ।
ਹੂੰ ਹੂੰ।
ਇਸ ਦੇ ਮੁਖੀ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿਹੜੇ ਕਿਹੜੇ ਸੂਰਬੀਰ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਪੂਰਨ ਬ੍ਰਹਮ ਗਿਆਨੀ ਸਾਧੂ ਮਹਾਤਮਾ ਹੋਏ ਨੇ।
ਜੀ। ਹੂੰ।
ਉਹਨਾਂ ਦੇ ਉਹ ਇਕੱਲੇ ਬ੍ਰਹਮ ਗਿਆਨੀ ਸੰਤ ਨਹੀਂ ਸੀ, ਉਹਨਾਂ ਨੇ ਸਿਪਾਹੀ ਵਾਲਾ ਰੋਲ ਵੀ ਅਦਾ ਕਰਕੇ ਵਿਖਾਇਆ। ਉਹਨਾਂ ਦੇ ਸਮੇਂ ਦੇ ਵਿੱਚ ਖਾਲਿਸਤਾਨ ਦੀ ਆਜ਼ਾਦੀ ਦਾ ਬਿਗਲ ਵੱਜਿਆ, ਸੰਘਰਸ਼ ਚੱਲਿਆ ਹੈ, ਸਿੰਘਾਂ ਨੇ ਇੰਦਰਾ ਗਾਂਧੀ ਨੂੰ ਸੋਧ ਕੇ ਬਦਲਾ ਲਿਆ, ਜਨਰਲ ਵੇਦਿਆ ਉਹਨਾਂ ਦੀ ਅਗਵਾਈ ਸੋਧਿਆ ਜਾਂਦਾ ਹੈ, ਬੇਅੰਤ ਸਿੰਘ ਮੁੱਖ ਮੰਤਰੀ ਸੋਧਿਆ ਜਾਂਦਾ ਹੈ, ਪੰਥਕ ਮੈਂਬਰੀ ਪੰਜ ਮੈਂਬਰੀ ਪੰਥ ਕਮੇਟੀ ਬਣਦੀ ਹੈ, ਸੰਘਰਸ਼ ਚੱਲਦਾ ਉਹਨਾਂ ਦੀ ਅਗਵਾਈ ਦੇ ਵਿੱਚ।
ਜੀ।
ਉਹਨਾਂ ਸ਼ਹੀਦ ਪਰਿਵਾਰਾਂ ਦੀ ਅਗਵਾਈ ਕੀਤੀ ਹੈ ਦਮਦਮੀ ਟਕਸਾਲ ਦੇ ਮੁਖੀ ਹੁੰਦਿਆਂ।
ਹੂੰ।
ਅੱਜ ਉਸੇ ਦਮਦਮੀ ਟਕਸਾਲ ਦੇ ਉੱਤੇ ਇੱਕ ਏਡਾ ਬੌਣੇ ਕੱਦ ਦਾ ਬੰਦਾ ਲਿਆ ਕੇ ਬਣਾ ਦਿੱਤਾ ਜਾਂਦਾ ਹਰਨਾਮ ਸਿੰਘ ਵਰਗਾ, ਜਿਹਨੇ ਚੱਕ ਕੇ ਦਮਦਮੀ ਟਕਸਾਲ ਦੇ ਏਡੇ ਸੁਨਹਿਰੀ ਇਤਿਹਾਸ ਨੂੰ ਜਾ ਕੇ ਉਹਨਾਂ ਦੀ ਹਰਿਦੁਆਰ ਗੰਗਾ ਦੇ ਵਿੱਚ ਡੁਬਕੀਆਂ ਲਾ ਕੇ ਤੇ ਉਹਦਾ ਹਿੰਦੂਕਰਨ ਕੀਤਾ ਜਾ ਰਿਹਾ।
ਜੀ।
ਕਦੀ ਉਹ ਦਰ ਦਰ ਤੇ ਕਿਸੇ ਦੀ ਉਹ ਜਾ ਕੇ ਉਹਨਾਂ ਲੋਕਾਂ ਦੀ ਵੋਟਾਂ ਮੰਗਦਾ ਜਿਨ੍ਹਾਂ ਨੇ ਕਦੀ ਸੰਤ ਜਰਨੈਲ ਸਿੰਘ ਦੇ ਪੁਤਲੇ ਸਾੜੇ ਹੋਣ, ਜਿਨ੍ਹਾਂ ਨੇ ਕਦੇ ਬਹੁਤ ਮਾੜੇ ਲਫ਼ਜ਼ ਵਰਤੇ ਹੋਣ, ਸੰਤ ਜਰਨੈਲ ਸਿੰਘ ਨੂੰ ਅੱਤਵਾਦੀ ਆਖਿਆ ਹੋਵੇ, ਉਹਨਾਂ ਨਾਲ ਜੱਫੀਆਂ ਪਾ ਕੇ ਉਹਨਾਂ ਲਈ ਵੋਟਾਂ ਮੰਗਦਾ ਫਿਰਦਾ ਹੋਵੇ।
ਹੂੰ। ਜੀ।
ਯਾਨੀ ਕਿ ਦਮਦਮੀ ਟਕਸਾਲ ਨਿਗਾਰ ਵਿੱਚ ਲੈ ਗਿਆ ਇੱਕ ਵਿਅਕਤੀਆਂ ਦੇ ਗੱਲ ਕਰਦਾ ਵੀ ਵਿਅਕਤੀ ਵੇਖੋ ਕਿਹੋ ਕਿਹੋ ਜਿਹੇ ਆ ਗਏ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਏਡਾ ਬੌਣਾ ਕਿ ਉਹਦੀ ਅੱਜ ਕੋਈ ਗੱਲ ਸੁਣਨ ਲਈ ਤਿਆਰ ਨਹੀਂ ਗਾ, ਕੱਦ ਨੀਵੇਂ ਕਰ ਦਿੱਤੇ ਆ।
ਹੂੰ ਹੂੰ।
ਕਾਹਦੇ ਲਈ? ਸਾਰਾ ਕੁਛ ਇੱਕ ਪਰਿਵਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਸਾਰਾ ਸਿਸਟਮ ਹੀ ਰੋੜ ਦਿੱਤਾ ਗਿਆ।
ਹੂੰ।
ਇਹ ਬੜਾ ਵੱਡਾ ਦੁਖਾਂਤ ਆ। ਜਿਵੇਂ ਕਿ ਹੁਣ ਆਪਾਂ ਗੱਲ ਕਰੀਏ ਕਿ ਜਿਵੇਂ ਇਹ ਕੱਲ੍ਹ ਪਰਸੋਂ ਇੱਕ ਦਿੱਲੀ ਦੇ ਵਿੱਚ ਬਹੁਤ ਵੱਡੀ ਸਿੱਖਾਂ ਦੀ ਇੱਕ ਕਨਵੈਨਸ਼ਨ ਬੁਲਾਈ ਗਈ ਹੈ।
ਕਨਵੈਨਸ਼ਨ, ਹਾਂਜੀ, ਬੁਲਾਈ ਗਈ।
ਹਾਂ ਹਾਂ, ਜਿਹਦੇ ਵਿੱਚ ਤਕਰੀਬਨ ਹੀ ਸਾਰੀਆਂ ਪੰਥਕ ਧਿਰਾਂ, ਪੰਥਕ ਦਰਦੀ ਜਿਹੜੇ ਆ ਉੱਥੇ ਪਹੁੰਚੇ ਨੇ, ਜਿੱਥੇ ਕਿ ਬਾਦਲ ਕਿਆਂ ਨੂੰ ਭਗੌੜਾ ਦਲ ਨਾਲ ਉਹਨਾਂ ਦਾ ਮੇਰੇ ਖਿਆਲ ਚ ਉਹਨਾਂ ਨੂੰ ਨਾਂ ਲੈ ਕੇ ਬੋਲਿਆ ਗਿਆ ਉੱਥੇ ਕਿ ਭਗੌੜਾ ਦਲ ਬਾਦਲ ਨੂੰ ਵਾਰ-ਵਾਰ ਕਿਹਾ ਗਿਆ ਸਟੇਜਾਂ ਤੋਂ।
ਹੂੰ।
ਤੇ ਉਹ ਵਾਕਈ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ, ਮਾਨ ਮਰਜ਼ਾਦਾ ਦੇ ਦੋਸ਼ੀ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਵੱਡੇ ਦੋਸ਼ ਲੱਗ ਚੁੱਕੇ ਉਹਨਾਂ ਤੇ। ਇਹ ਛੋਟੀਆਂ ਗੱਲਾਂ ਨਹੀਂ, ਪਰ ਸਰਦਾਰ ਸਾਹਿਬ ਮੈਂ ਇਸ ਗੱਲ ਲਈ ਉਹਨਾਂ ਨੂੰ ਕਹਿਣਾ ਹੈ ਕਿ ਧੰਨਵਾਦ ਆ, ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਸਿੱਖਾਂ ਨੇ ਦਿੱਲੀ 'ਚ ਕਨਵੈਨਸ਼ਨ ਰੱਖ ਕੇ ਸਾਡੀਆਂ।
ਗੋਪਾਲਾ ਸਾਹਿਬ ਜੀ, ਇੱਥੇ ਇੱਕ ਮੈਂ ਸਵਾਲ ਕਰਦਾ ਵੀ ਜਦੋਂ ਪੰਥਕ ਕਨਵੈਨਸ਼ਨ ਜਿਹੜੀ ਦਿੱਲੀ ਵਿੱਚ ਹੋਈ ਲੱਖੀ ਸ਼ਾਹ ਮਜਾਰਾ ਹਾਲ ਦੇ ਵਿੱਚ, ਉੱਥੇ ਦਾਦੂਵਾਲ ਸਾਹਿਬ ਨੇ ਤੇ ਭਾਈ ਜਸਵੀਰ ਸਿੰਘ ਰੋਡੇ ਨੇ ਇੱਕ ਗੱਲ ਕਹੀ ਹੈ ਭਾਈ ਰਘਵੀਰ ਸਿੰਘ ਨੂੰ, ਜਥੇਦਾਰ ਰਘਵੀਰ ਸਿੰਘ ਨੂੰ, ਕਹਿੰਦੇ ਵੀ ਦਿਲ ਰੱਖ ਕੇ ਵੱਡਾ ਇੱਕ ਤੁਸੀਂ ਵੱਡਾ ਕਾਰਜ ਕੌਮ ਵਾਸਤੇ ਕਰੋ, ਬਾਦਲਾਂ ਨੂੰ ਪੰਥ ਦੇ ਵਿੱਚੋਂ ਛੇਤੀ ਤੋਂ ਛੇਤੀ ਕੱਢਣ ਦਾ ਇੱਕ ਵੱਡਾ ਫੈਸਲਾ ਸੁਣਾਓ।
ਜੀ ਹਾਂ ਜੀ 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 ਹੂੰ
ਜੀ।
ਜੇ ਇਹ ਗੱਲ ਮੈਂ ਉਹਨਾਂ ਦੀ ਇਸ ਲਫ਼ਜ਼ਾਂ ਦੀ ਪ੍ਰੋੜਤਾ ਕਰਦਾ ਹਾਂ, ਸ਼ਲਾਘਾ ਕਰਦਾ ਵੀ ਬਹੁਤ ਵੱਡਾ ਉਹਨਾਂ ਨੇ ਇੱਕ ਹਿੰਮਤ ਵਿਖਾ ਕੇ ਜਿਹੜੀ ਗੱਲ ਆਖੀ ਹੈ ਜਥੇਦਾਰ ਸਾਹਿਬ ਨੂੰ, ਬਹੁਤ ਚੰਗੀ ਗੱਲ ਆਖੀ ਹੈ।
ਹੂੰ। ਜੀ।
ਤੇ ਮੈਂ ਕਹਿੰਦਾ ਕਿ ਜਿਹੋ ਜਿਹੀ ਕਨਵੈਨਸ਼ਨ ਸ੍ਰੀ ਅਕਾਲ ਤਖਤ ਸਾਹਿਬ ਤੇ ਫਿਰ ਕਿਉਂ ਨਹੀਂ ਰੱਖ ਲਈ ਜਾਂਦੀ?
ਹੂੰ।
ਸਾਡੀਆਂ ਪੰਥਕ ਜਥੇਬੰਦੀਆਂ, ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਚੱਲਣ, ਹੋਰ ਵੀ ਜਥੇਬੰਦੀਆਂ ਸੰਸਥਾਵਾਂ, ਸਾਡੇ ਭਾਈ ਮੋਹਕਮ ਸਿੰਘ ਜੀ, ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ, ਹੋਰ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ, ਸੰਤ ਸਮਾਜ ਦੇ ਮਹਾਤਮਾ ਨੇ, ਬਾਬਾ ਸਰਬਜੋਤ ਸਿੰਘ ਬੇਦੀ ਆ, ਬਾਬਾ ਰਾਮ ਰਾਮਪੁਰ ਖੇੜਾ ਵਾਲੇ ਆ, ਬਾਬਾ ਸਰ ਹਾਂਜੀ ਬਾਬਾ ਹਰੀ ਸਿੰਘ ਰੰਧਾਵੇ ਵਾਲੇ ਆ, ਦਲ ਪੰਥ ਬਾਬਾ ਅਵਤਾਰ ਸਿੰਘ ਦੀ ਬਿਧੀ ਚੰਦ ਵਾਲੇ ਆ, ਹਨਾ, ਬਹੁਤ ਸਾਰੀਆਂ ਸਾਡੀਆਂ ਸਿੱਖ ਸੰਪਰਦਾਵਾਂ, ਸੰਤ ਸਮਾਜ, ਸਿੱਖ ਬੁੱਧੀਜੀਵੀ, ਸਿੱਖ ਵਿਦਵਾਨਾਂ, ਸਿੱਖ ਰਾਜਨੀਤਿਕਾਂ ਦਾ ਇੱਕ ਵੱਡਾ ਇਕੱਠ ਉਹ ਬੁਲਾਉਣ, ਉਹ ਚੋਂ ਪੰਥ ਦਾ ਇਕੱਠ ਸੱਦਣ, ਉਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਫਸ਼ੀਲ ਤੋਂ ਵੱਡੇ ਫੈਸਲੇ ਲਏ ਜਾਣ।
ਜੀ। ਹਾਂਜੀ। ਜੀ।
ਪੰਥ ਬਹੁਤ ਕੁਝ ਕਰ ਸਕਦਾ ਹੈ, ਪੰਥ ਕੋਲ ਬੜੀਆਂ ਵੱਡੀਆਂ ਤਾਕਤਾਂ ਨੇ, ਜਥੇਦਾਰ ਨੂੰ ਪੁੱਛਿਆ ਜਾਵੇ ਤੇ ਨਹੀਂ ਤੇ ਕੌਮ ਫੈਸਲਾ ਕਰੇ ਵੀ ਇਹ ਜਥੇਦਾਰ ਆਪਣੀਆਂ ਗੱਲਾਂ ਤੋਂ, ਇਹ ਜਥੇਦਾਰ ਵੀ ਭਗੌੜਾ ਹੋ ਚੁੱਕਿਆ, ਜਿਹੜੇ ਵੱਡੇ ਦਮਗਜੇ ਮਾਰ ਚੁੱਕਿਆ ਸੀ ਜਥੇਦਾਰ ਉਸ ਦਿਨ ਗਿਆਨੀ ਰਘਬੀਰ ਸਿੰਘ।
ਹੂੰ।
ਮੈਂ ਤਾਂ ਫਿਰ ਭਗੌੜੇ ਕਹੂੰ, ਕਿਉਂਕਿ ਉਹ ਕਦੀ ਉਹ ਵਿਦੇਸ਼ ਦੌਰਿਆਂ ਤੇ ਨਿਕਲੇ ਹੋਏ ਨੇ, ਉਹ ਠੰਡੀਆਂ ਹਵਾਵਾਂ ਦਾ ਆਨੰਦ ਮਾਣ ਰਹੇ ਨੇ।
ਹੂੰ।
ਪੰਜਾਬ ਦੇ ਇੰਨੇ ਹਾਲਾਤ ਬੁਰੇ ਆ, ਸੰਸਥਾਵਾਂ ਟੁੱਟ ਰਹੀਆਂ ਨੇ, ਬੁਰੀ ਹਾਲਤ ਆ, ਕਿਸੇ ਦਾ ਕੋਈ ਵਾਲੀ ਵਾਰਸ ਨਹੀਂ ਪੰਥ ਪੰਜਾਬ ਦਾ, ਪੰਜਾਬ ਲਵਾਰਸ ਕਰਕੇ ਰੱਖ ਦਿੱਤਾ ਇਹਨਾਂ ਨੇ। ਇੰਨੇ ਮਾੜੇ ਦੌਰ ਦੇ ਵਿੱਚ ਕਦੀ ਵੀ ਮੈਨੂੰ ਲੱਗਦਾ ਅਜਿਹਾ ਮਾੜਾ ਦੌਰ ਨਹੀਂ ਸੀ ਆਇਆ। ਅਸੀਂ ਸੰਘਰਸ਼ ਵੇਖਿਆ ਸਿੱਖਾਂ ਦੀ ਆਜ਼ਾਦੀ ਦਾ, ਖਾਲਸੇ ਰਾਜ ਦਾ ਖਾੜਕੂ ਸੰਘਰਸ਼ ਚੱਲਿਆ, ਉਦੋਂ ਵੀ ਇਸ ਤਰ੍ਹਾਂ ਦੀਆਂ ਗਿਰਾਵਟਾਂ ਨਹੀਂ, ਉਦੋਂ ਸਗੋਂ ਚੜ੍ਹਦੀ ਕਲਾ ਦੇ ਵਿੱਚ ਸੀ। ਇੰਨਾ ਅਸੀਂ ਸੰਤਾਪ ਹੰਢਾ ਕੇ ਵੀ ਜਿਹੜਾ ਖਾਲਸਾ ਪੰਥ ਸੀ ਬੜੀ ਜੁਰਤ ਨਾਲ ਰਿਹਾ ਤੇ ਬੜੀਆਂ ਵੱਡੀਆਂ ਸੰਸਥਾਵਾਂ ਨੇ ਜ਼ਿੰਮੇਵਾਰੀਆਂ ਉਸ ਵਕਤ ਨਿਭਾਈਆਂ ਨੇ, ਪਰ ਅੱਜ ਸਾਰੇ ਹੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਆ। ਉਹਦਾ ਕਾਰਨ ਮੈਂ ਵਾਰ-ਵਾਰ ਲਫ਼ਜ਼ ਵਰਤਦੇ ਆ ਵੀ ਇੱਕ ਪਰਿਵਾਰ ਨੂੰ ਬਚਾਉਣ ਲਈ, ਉਹ ਪਰਿਵਾਰ ਦੀ, ਬਾਦਲ ਪਰਿਵਾਰ ਦੀ ਇਹ ਦੱਸਿਆ ਜਾਵੇ ਪੰਥ ਨੂੰ ਦੇਣ ਕੀ ਆ, ਉਹਨਾਂ ਕੀ ਝੋਲੀ ਪਾਇਆ।
ਹੂੰ। ਹੂੰ।
ਉਹਨਾਂ ਅਠੱਤਰ ਤੋਂ ਲੈ ਕੇ ਅੱਜ ਤੱਕ ਕਤਲ ਕਰਕੇ ਸਾਡੀਆਂ ਮਾਵਾਂ ਦੀਆਂ ਝੋਲੀਆਂ ਵਿੱਚ, ਬਜ਼ੁਰਗ ਮਾਪਿਆਂ ਦੀਆਂ ਝੋਲੀਆਂ ਵਿੱਚ ਗੱਭਰੂ ਪੁੱਤਾਂ ਦੀਆਂ ਲਾਸ਼ਾਂ ਪਾਈਆਂ ਨੇ।
ਜੀ। ਹੂੰ।
ਉਹਨਾਂ ਪਰਿਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਕਰਾ ਕੇ ਅੰਗ ਗਲੀਆਂ ਵਿੱਚ ਉਹਨਾਂ ਦੀ ਹਕੂਮਤ ਵਿੱਚ ਰੋਲੇ ਗਏ ਹੋਣ, ਇਹ ਪਾਇਆ ਸਾਡੀ ਝੋਲੀ ਉਹਨਾਂ ਨੇ।
ਹੂੰ।
ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਹੱਕ ਮੰਗਦੀਆਂ ਸੰਗਤਾਂ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕਰਕੇ, ਗੋਲੀਆਂ ਚਲਾ ਕੇ ਸਿੰਘ ਸ਼ਹੀਦ ਕਰ ਦਿੱਤੇ ਹੋਣ, ਇਹ ਝੋਲੀ ਪਾਇਆ।
ਹੂੰ।
ਉਹਨਾਂ ਨੇ ਜਾ ਕੇ ਸਾਡੀ ਕੌਮ ਦੇ ਨੌਜਵਾਨਾਂ ਦੇ ਕਾਤਲ, ਜਿਨ੍ਹਾਂ ਨੇ ਸਿੱਖ ਜਵਾਨੀ ਦੇ ਲਹੂ ਵਿੱਚ ਤਾਰੀਆਂ ਲਾ ਕੇ ਨਹਾਤੇ ਹੋਣ, ਉਹਨਾਂ ਨੂੰ ਅਹੁਦਿਆਂ ਨਾਲ ਨਵਾਜਿਆ ਜਾਂਦਾ ਹੋਵੇ, ਉਹਨਾਂ ਨੂੰ ਡੀਜੀਪੀ ਵਰਗੇ ਅਹੁਦੇ, ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਵੱਡੀਆਂ ਥਾਵਾਂ ਦਿੱਤੀਆਂ ਹੋਈਆਂ ਹੋਣ।
ਹੂੰ।
ਉਹਦੇ ਨਾਲ ਜਾ ਕੇ ਸਾਡੀ ਆ ਜਿਹੜੀ ਧਰਮ ਦੀ ਸੰਸਥਾ ਦਮਦਮੀ ਟਕਸਾਲ ਦਾ ਜਿਹੜਾ ਆਪਣੇ ਆਪ ਨੂੰ ਮੁਖੀ ਕਹਾਉਂਦਾ ਸੀ ਹਰਨਾਮ ਸਿੰਘ ਵਰਗਾ ਬੰਦਾ, ਧੁੰਮਾ ਜਾ ਕੇ ਕਦੀ ਹਜ਼ਾਰ ਆਲਮ ਨਾਲ ਬੈਠਦਾ ਸੀ, ਕਦੀ ਉਹ ਸੁਮੇਧ ਸੈਣੀ ਨਾਲ ਬੈਠਦਾ ਸੀ, ਕਦੀ ਉਹ ਆ ਜਿਹੜੇ ਸੰਤ ਜਰਨੈਲ ਸਿੰਘ ਦਾ ਵਿਰੋਧੀ ਹਰਿਆਣੇ ਦਾ ਮੁੱਖ ਮੰਤਰੀ ਖੱਟੜ ਨਾਲ ਜੱਫੀਆਂ ਪਾਉਂਦੇ ਫਿਰਦੇ ਆ, ਕਦੀ ਉਹ ਉਹ ਵੇਖੋ ਕਦੀ ਉਹ ਵੇਟਰ ਬਣਦਾ।
ਹੂੰ।
ਗੱਲਾਂ ਛੋਟੀਆਂ ਨਹੀਂ, ਇੱਕ ਪਰਿਵਾਰ ਨੂੰ ਬਚਾਉਂਦੇ ਬਚਾਉਂਦੇ ਸਾਡੀਆਂ ਸੰਸਥਾਵਾਂ ਦਾ ਹੀ ਘਾਣ ਹੋ ਗਿਆ। ਤੇ ਦੇਣ ਕੀ ਉਹਨਾਂ ਦੀ ਇਸ ਪੰਥ ਨੂੰ, ਪੰਜਾਬ ਨੂੰ, ਇਸ ਪਰਿਵਾਰ ਦੀ, ਸਵਾਏ ਪੰਜਾਬ ਨੂੰ ਉਜਾੜਨ ਤੋਂ, ਲੁੱਟਣ ਤੋਂ, ਕੁੱਟਣ ਤੋਂ ਤੇ ਨਸ਼ਿਆਂ ਦਾ ਪੰਜਾਂ ਦਰਿਆਵਾਂ ਦੇ ਵਿੱਚ ਨਸ਼ਿਆਂ ਦਾ ਛੇਵਾਂ ਵਹਿਣ ਵਗਾਉਣ ਵਾਲੇ ਇਹ ਬਾਦਲ ਪਰਿਵਾਰ ਸਿੱਧੇ ਦੋਸ਼ੀ ਨੇ ਸਿੱਧੇ ਤੌਰ ਤੇ।
ਹੂੰ। ਹੂੰ।
ਇਹ ਸਰਦਾਰ ਸਾਹਿਬ ਛੋਟੀਆਂ ਗੱਲਾਂ ਨਹੀਂ, ਬਹੁਤ ਦੁਖਾਂਤ ਆ, ਇਹਨਾਂ ਦੀ ਤਾਂ ਕੋਈ ਥਾਂ ਹੀ ਨਹੀਂ ਬਚਦਾ ਪੰਜਾਬ ਦੇ ਵਿੱਚ।
ਚਲੋ ਗੋਪਾਲਾ ਸਾਹਿਬ, ਮੈਂ ਅਖੀਰਲਾ ਸਵਾਲ ਕਰਦਾ ਵੀ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਪੰਥਕ ਕਨਵੈਨਸ਼ਨ ਇੱਕ ਅਕਾਲ ਤਖਤ ਸਾਹਿਬ ਤੇ ਹੋਣੀ ਚਾਹੀਦੀ ਹੈ, ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ ਨੇ, ਤੁਹਾਨੂੰ ਪਤਾ ਹੈ ਵੀ ਇਹਨਾਂ ਜਥੇਬੰਦੀਆਂ ਦੀ ਆਪਸੀ ਏਕਾ ਹੋਵੇਗੀ?
ਹਾਂ ਬਿਲਕੁਲ ਜੀ।
ਲੱਗਦਾ ਨਹੀਂ, ਕਿਉਂਕਿ ਜਿੰਨੀਆਂ ਵੀ ਜਥੇਬੰਦੀਆਂ ਤੁਸੀਂ ਨਾਮ ਲਿਆ, ਬੁੱਢਾ ਦਲ ਹੈਗਾ ਜਾਂ ਬਿਧੀ ਚੰਦ ਦਲ ਹੈਗਾ, ਹੋਰ ਵੀ ਜਥੇਬੰਦੀਆਂ ਹੈਗੀਆਂ ਨੇ, ਕੀ ਇਹ ਜਿੰਨੀਆਂ ਜਥੇਬੰਦੀਆਂ ਹੈਗੀਆਂ ਨੇ ਕੌਮੀ ਇਨਸਾਫ ਮੋਰਚੇ ਤੇ ਸਹਿਯੋਗ ਦਿੰਦੀਆਂ? ਤੁਹਾਨੂੰ ਦਿਖਿਆ ਕਦੀ ਉੱਥੇ ਹੋਣਗੇ ਇਕੱਠੇ?
ਵੇਖੋ ਜੀ, ਤੁਸੀਂ ਕੌਮੀ ਇਨਸਾਫ ਮੋਰਚੇ ਦੀ ਗੱਲ, ਅਖੀਰਲਾ ਲਫ਼ਜ਼ ਆ ਮੇਰਾ।
ਹਾਂਜੀ
ਉਹ ਜਿਹੜੇ ਕੌਮ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜਿਸ ਦਿਨ ਚੁਣੇ ਗਏ ਸੀ ਨਾ, ਉਸ ਦਿਨ ਕੁਝ ਵਿਅਕਤੀਆਂ ਨੇ ਪੰਥ ਨੂੰ ਆਵਾਜ਼ ਦਿੱਤੀ ਸੀ ਕਿ ਪੰਥ ਜਿਹੜਾ ਆ ਪੰਜਾਬ ਆ, ਉਹ ਅੱਜ ਔਖੇ ਸਮੇਂ ਦੇ ਵਿੱਚ ਆ, ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਭੰਗ ਕਰ ਦਿੱਤੀ ਗਈ ਆ।
ਜੀ, ਹੂੰ।
ਗਿਆਨੀ ਗੁਰਬਚਨ ਸਿੰਘ ਵਰਗਿਆਂ ਨੇ ਗਲਤ ਫੈਸਲੇ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਆਨ ਸ਼ਾਨ ਨੂੰ ਢਾਹ ਲਾਈ।
ਜੀ।
ਉਸ ਦੁਖਾਂਤ ਵਜੋਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦੇ ਦੁਖਾਂਤ ਵਜੋਂ ਪੰਥ ਨੂੰ ਹੋਕਾ ਦਿੱਤਾ ਸੀ ਤੇ ਪੰਥ ਆਵਾਜ਼ਾਂ ਨੂੰ ਇੱਕ ਆਵਾਜ਼ ਦਿੱਤੀ ਤੇ ਪੰਥ ਲੱਖਾਂ ਦੀ ਗਿਣਤੀ ਵਿੱਚ ਚੱਬੇ ਦੀ ਧਰਤੀ ਤੇ ਇਕੱਠਾ ਹੋ ਗਿਆ ਸੀ।
ਹੂੰ। ਜੀ।
ਉਸ ਇਕੱਠ ਦੇ ਵਿੱਚੋਂ ਜਥੇਦਾਰ ਹਵਾਰਾ ਸਾਹਿਬ ਵਰਗਾ ਜਥੇਦਾਰ ਚੁਣ ਲੈਣਾ, ਇਹ ਛੋਟੀਆਂ ਗੱਲਾਂ ਨਹੀਂ ਹੋਈਆਂ।
ਹੂੰ।
ਇਹ ਤਾਂ ਸਾਨੂੰ ਸਾਰਿਆਂ ਨੂੰ ਜੇ ਦਿੱਲੀ ਜਾ ਕੇ ਕਨਵੈਨਸ਼ਨ ਕਰ ਸਕਦੇ ਹਾਂ ਤੇ ਇਸ ਤਰ੍ਹਾਂ ਦਾ ਸੱਦਾ ਮੈਂ ਤਾਂ ਬੇਨਤੀ ਕਰ ਸਕਦੇ ਹਾਂ, ਆਪਾਂ ਤਾਂ ਭਰਾ ਬੈਠੇ ਹਾਂ, ਦੋ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਇਹ ਜੇ ਬੇਨਤੀਆਂ ਕੀਤੀਆਂ ਜਾਣ ਵੀ ਅੱਜ ਵੇਖੋ ਕਿ ਇਸ ਪਰਿਵਾਰ ਨੇ ਇੰਨਾ ਘਾਣ ਕਰ ਦਿੱਤਾ, ਉਹਨੂੰ ਬਚਾਉਣ ਲਈ ਸਾਰਾ ਕੁਝ ਹੀ ਰੋੜ ਦਿੱਤਾ ਜਾ ਰਿਹਾ, ਉਸ ਤੋਂ ਵਾਰਿਆ ਜਾ ਰਿਹਾ ਸਾਰਾ ਕੁਝ, ਉਹਨਾਂ ਦੀ ਬਚਾਉਣ ਨੂੰ ਬਚਾਉਂਦਿਆਂ ਬਚਾਉਂਦਿਆਂ ਸਾਰਾ ਕੁਝ ਰੁੜਦਾ ਜਾ ਰਿਹਾ।
ਹੂੰ। ਹੂੰ।
ਤੇ ਸਾਰਾ ਕੁਝ ਰੁੜਦਾ ਬਚਾਉਣ ਲਈ ਅਸੀਂ ਗੁਰੂ ਗ੍ਰੰਥ ਸਾਹਿਬ ਦੇ, ਗੁਰੂ ਪੰਥ ਦੇ ਸ਼ਹੀਦਾਂ ਦੇ ਦੋਖੀ ਤੇ ਦੋਸ਼ੀ ਬਣ ਜਾਵਾਂਗੇ, ਅਸੀਂ ਵੀ ਉਸੇ ਕਤਾਰ 'ਚ ਖੜ ਜਾਵਾਂਗੇ ਜੇ ਅੱਜ ਔਖੇ ਸਮੇਂ ਦੇ ਵਿੱਚ ਏਕਤਾ ਕਰਕੇ ਸਿਰ ਜੋੜ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਹੇਠ ਇਕੱਤਰ ਨਾ ਹੋਏ ਤਾਂ।
ਸੋ ਗੋਪਾਲਾ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈਗੀ ਹੈ ਸਿੱਖ ਮਸਲਿਆਂ ਦੀਆਂ, ਬੜੀਆਂ ਡੂੰਘੀਆਂ ਵਿਚਾਰਾਂ ਤੁਸੀਂ ਕੀਤੀਆਂ ਹੈਗੀਆਂ ਨੇ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਗੋਪਾਲਾ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪਨੇ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ ਸਰਦਾਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।